ਮਿਲਣ ਆਵੇ ਚਾਹੇ ਨਾ ਆਵੇ, ਪਰ ਆਪਦੀ ਸਾਲੀ ਨੂੰ ਧੱਕਾ ਦੇਣ ਜ਼ਰੂਰ ਆ ਗਿਆ ਘਰੋਂ।
ਹੂੰ
ਨਾ ਕਰਾਂ ਨਾ ਤਾਂ ਹੋਰ ਕੀ ਕਰਾਂ?
ਹੂੰ।
ਮੈਂ ਤਾਂ ਇਸ ਘਰ ਦਾ ਭਲਾ ਹੀ ਸੋਚਦੀ ਆਂ ਵੀ ਚੱਲ ਦੋ ਲੱਖ ਦੇ ਕੇ ਆਪਾਂ ਨੂੰ ਚਾਰ ਲੱਖ ਮਿਲ ਜਾਂਦਾ, ਡਬਲ ਹੋ ਜਾਂਦੇ ਪੈਸੇ।
ਉਹ ਬਾਜੀ, ਮੇਰਾ ਕੱਛਾ ਤਾਂ ਲੈ ਜਾ, ਮੈਂ ਤਾਂ ਨੰਗਾ ਬੜਾ ਹੋਇਆ ਟੋਬੇ 'ਚ ਯਾਰ।
ਤੂੰ ਤਾਂ ਉਹ ਵੀ ਮਰਵਾਤਾ ਮੇਰੇ, ਡਬੋ ਤੇ ਪੈਸੇ ਤੂੰ ਮੇਰੇ।
ਆਏ ਆਪਣਾ ਤਾਂ ਚਾਰ ਲੱਖ।
ਮੇਰੇ ਚਾਰ ਸਾਲਾਂ ਦੀ ਮਿਹਨਤ ਮਿੰਟ ਚ ਪਾਣੀ ਚ ਵਹਾਤੀ ਇਹਨੇ।
ਲੈ ਜੀਜਾ, ਸਤਿ ਸ੍ਰੀ ਅਕਾਲ। ਹੈ ਮੈਂ ਤਾਂ ਦੂਰੋਂ ਹੀ ਬੁਲਾਈ ਸੀ, ਤੂੰ ਬੋਲਿਆ ਹੀ ਨਹੀਂ।
ਸਤਿ ਸ੍ਰੀ ਅਕਾਲ। ਹੋਰ ਬਾਈ ਠੀਕ ਹੈ?
ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਖੇਤ ਜਾ ਆਇਆ ਹੈ?
ਖੇਤ ਜਾ ਕੇ ਆਏਗਾ, ਝੋਨਾ ਜਿਹਾ ਲਾਈ ਜਾਂਦੇ ਸੀਗੇ।
ਹਾਂ, ਤੇਰੇ ਤਾਂ ਕੰਮ ਨਿਬੜਦੇ ਹੀ ਨਹੀਂ। ਕਿਤੇ ਤਾਂ ਤੂੰ ਕਣਕ ਲਾਉ ਬੀਜਦਾ, ਕਿਤੇ ਤੂੰ ਝੋਨਾ ਲਾਉਣਾ, ਕਿਤੇ ਕੋਈ ਕੰਮ। ਜਦੋਂ ਮੈਂ ਤੈਨੂੰ ਕਹਿ ਵੀ ਸਾਡੇ ਕੋਲੇ ਮਿਲਣਾ ਜੋ, ਤੇਰੇ ਕੋਲੇ ਬਹਾਨੇ ਹੀ ਹੁੰਦੇ ਆ।
ਉਹ ਮਿਲਣ ਦਾ ਟਾਈਮ ਹੀ ਨਹੀਂ ਲੱਗਦਾ, ਕੀ ਕਰਾਂ? ਪਹਿਲਾਂ ਕਣਕ ਵੇਚ ਕੇ ਹਟਿਆ, ਹੁਣ ਕਣਕ ਦਾ ਕੰਮ ਨਿਬੜਿਆ ਤਾਂ ਹੁਣ ਝੋਨੇ ਦਾ ਚੱਲ ਪਿਆ, ਫਿਰ ਬਹੁਤ ਬਹੁਤ ਬੀਜੀ, ਹੁਣ ਝੋਨੇ ਦਾ ਚੱਲ ਪਿਆ, ਚੱਲ ਲਾ ਲਿਆ।
ਹਾਂ, ਫਿਰ ਝੋਨੇ ਨੂੰ ਪਾਣੀ ਦੇ ਚੱਲ ਪੈਣਗੇ, ਫਿਰ ਝੋਨਾ ਵੱਢਣ ਦਾ ਹੋ ਜੂ, ਫਿਰ ਕਣਕ ਬੀਜਣ ਦਾ ਹੋ ਜੂ। ਨਾ ਤੂੰ ਆਵੇਂ ਤੇ ਨਾ ਤੇਰੇ ਕੰਮ ਨਿਬੜਨਾ।
ਹੂੰ, ਨਾਲੇ ਟਾਈਮ ਤਾਂ ਬਾਈ ਕੱਢਣਾ ਪੈਂਦਾ, ਐ ਟਾਈਮ ਕਿਹਦੇ ਕੋਲੇ ਹੁੰਦਾਗਾ?
ਅਸੀਂ ਨੀ ਕੱਢਿਆ, ਆਪਾਂ ਨੀ ਕੱਢਿਆ ਜੀ।
ਹਾਂ, ਅੱਜ ਅਸੀਂ ਵੀ ਟਾਈਮ ਕੱਢ ਕੇ ਆਏ ਤੁਹਾਡੇ ਭਾਈ।
ਪਾਣੀ ਤਾਂ ਨਹੀਂ ਪੀ ਲਿਆ ਹੋਰ?
ਸਾਰਾ ਕੁਝ ਅਸੀਂ ਖਾ ਪੀ ਲਿਆ, ਰੱਜ ਲਿਆ, ਸਿਰਫ ਤੈਨੂੰ ਦੇਖਣਾ ਸੀ, ਦੇਖ ਲਿਆ ਮੈਂ ਆਪਦੇ ਜੀਜੇ ਨੂੰ।
ਹੂੰ।
ਬਸ ਤੈਨੂੰ ਮਿਲਣਾ ਸੀ, ਤੂੰ ਰਹਿ ਗਿਆ ਸੀ।
ਹਾਂ ਹਾਂ,
ਲੈ ਭੈਣੇ, ਮੈਂ ਤਾਂ ਚਾਹ ਧਰੀ ਸੀਗੀ।
ਚਾਹ ਪੀਤੀ ਪਈ ਆ, ਜਿਹੜਾ ਕੰਮ ਕਰਨ ਵਾਲਾ ਉਹ ਕਰ।
ਅੱਛਾ ਅੱਛਾ, ਠੀਕ ਹੈ।
ਠੀਕ ਹੈ, ਹੁਣ ਅਸੀਂ ਜਾਂਦੇ ਆ, ਚੱਲੀਏ ਜੀ ਆਪਾਂ।
ਹਾਂ ਹਾਂ, ਚਲੋ ਗਰਮੀ ਵਾਲੀ ਆ।
ਹਾਂ, ਅਸੀਂ ਤਾਂ ਜਾਂਦੇ ਆ ਭਾਈ, ਤੇ ਹੁਣ ਤੁਸੀਂ ਗੇੜਾ ਮਾਰ ਲਿਓ।
ਨਹੀਂ ਨਹੀਂ, ਕੋਈ ਨਾ, ਕੱਲ ਨੂੰ ਆਵਾਂਗੇ ਅਸੀਂ।
ਬਸ ਭੈਣੇ, ਝੋਨਾ ਲਾ ਲੈਣੇ, ਝੋਨਾ ਮਾਰ ਲਾ ਕੇ ਫਿਰ ਗੇੜਾ ਗੂੜਾ ਮਾਰ ਲਾਂਗੇ।
ਚੰਗਾ, ਹਾਂ, ਗੇੜਾ ਮਾਰ ਲਈ। ਫੋਨ ਤਾਂ ਕਰ ਹੀ ਸਕਦਾ, ਹਾਲ ਚਾਲ ਤਾਂ ਪੁੱਛ ਹੀ ਸਕਦਾ। ਚਲੋ,
ਚੱਲ ਆ ਜਾ ਚੱਲੀਏ,
ਗੌਰ ਕਰ ਲਈ ਜਿਹੜੀ ਗੱਲ ਮੈਂ ਤੈਨੂੰ ਕਹੀ ਆ।
ਠੀਕ ਹੈ, ਠੀਕ ਹੈ, ਚੰਗਾ।
ਚੰਗਾ,
ਆ ਜਾ ਆ ਜਾ, ਗਰਮੀ ਵਾਲੀ ਆ।
ਚਲੋ।
ਚਲੋ।
ਤੂੰ ਤਾਂ ਭਾਵੇਂ ਮੇਰਾ ਜੀਜਾ ਮੈਨੂੰ ਮਿਲਣ ਆਵੇ ਚਾਹੇ ਨਾ ਆਵੇ, ਪਰ ਆਪਦੀ ਸਾਲੀ ਨੂੰ ਧੱਕਾ ਦੇਣ ਜ਼ਰੂਰ ਆ ਗਿਆ ਘਰੋਂ।
ਹੂੰ। ਉਹ ਮੈਂ ਕਿੱਥੇ, ਮੈਂ ਤਾਂ ਤੁਹਾਨੂੰ ਭੈਣੇ ਕਹਿੰਦਾ ਸੀ ਬਹਿ ਜਾਓ ਦਸ ਮਿੰਟ, ਗੱਲਾਂ ਬਾਤਾਂ ਕਰਦੇ, ਹੁਣ ਤੁਸੀਂ ਆਪ ਹੀ ਕਾਹਲੀ ਕਰਨ ਲੱਗ ਗਏ।
ਸਾਡੇ ਵੀ ਘਰੇ ਕੰਮ ਆ, ਪਸ਼ੂਆਂ ਨੂੰ ਕੱਖ ਕੰਡਾ ਪਾਉਣਾ।
ਹਾਂ।
ਚੱਲ ਤੂੰ ਬਾਹਰ ਭੇੜ ਲਾ, ਅਸੀਂ ਫੇਰ ਆਵਾਂਗੇ, ਨਾਲੇ ਤੁਸੀਂ ਗੇੜਾ ਮਾਰ ਲਿਓ।
ਹੂੰ।
ਚੰਗਾ।
ਚੱਲ ਠੀਕ ਹੈ ਭੈਣੇ, ਚੰਗਾ ਬਾਈ।
ਚੰਗਾ ਜੀ।
ਚੰਗਾ।
ਚਲੋ ਜੀ, ਤੁਸੀਂ ਨਾ ਅੰਦਰ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਪੂਣੀ ਲੈ ਕੇ ਆਉਂਦੀ, ਨਾਲੇ ਨਾ ਇੱਕ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ।
ਚੱਲ ਗੱਲ ਆਪਾਂ ਬਾਅਦ ਚ ਕਰਦੇ, ਪਹਿਲਾਂ ਮੈਂ ਪੈਰ ਪੂਰ ਧੋ ਲਾਂ, ਫਿਰ ਧੋ ਕੇ ਅੰਦਰ ਬਹਿਣਾ ਮੈਂ।
ਹਾਂ ਚਲੋ, ਤੁਸੀਂ ਧੋਇਓ ਪੈਰ ਪੂਰ, ਮੈਂ ਪਾਣੀ ਲੂ।
ਚੱਲ ਮੈਂ ਆਉਣਾ ਧੋ ਕੇ, ਚੰਗਾ।
ਠੀਕ ਹੈ। ਹਾਏ ਹਾਏ, ਕਿੰਨੀ ਗਰਮੀ ਹੈ। ਆ ਲਓ ਜੀ ਪਾਣੀ।
ਲਿਆ ਕਰਮੀ। ਨਾਲੇ ਤੂੰ ਜਿਹੜੀ ਗੱਲ ਜੀ ਕਹਿੰਦੀ ਸੀ ਬਾਹਰੇ ਮੈਨੂੰ ਵੀ ਗੱਲ ਕਰਨੀ ਹੈ ਇੱਕ, ਉਹ ਕੀ ਗੱਲ ਸੀ?
ਉਹ ਪਾਣੀ ਤਾਂ ਪੀਓ, ਤੁਹਾਨੂੰ ਦੱਸਦੀ ਆ ਸਾਰੀ ਗੱਲ।
ਪਾਣੀ ਤਾਂ ਪੀਨੇ ਆ।
ਦੱਸ।
ਦੇਖੋ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਉਹ ਅੱਜ ਭੈਣ ਆਈ ਸੀ ਨਾ, ਨਾਲੇ ਜੀਜਾ ਜੀ ਆਏ ਸੀਗੇ।
ਹਾਂ।
ਮੇਰੀ ਭੈਣ ਕਹਿੰਦੀ ਇੱਕ ਨਾ ਕੰਪਨੀ ਵਾਲੇ ਆ, ਸਰਲ ਕੰਪਨੀ ਵਾਲੇ, ਉਹ ਨਾ ਦੋ ਲੱਖ ਰੁਪਇਆ ਜੇ ਆਪਾਂ ਉਹਨਾਂ ਨੂੰ ਦਵਾਂਗੇ ਤਾਂ ਦਿਨਾਂ ਦਿਨਾਂ ਚ, ਪੰਦਰਾਂ ਦਿਨਾਂ ਦੇ ਵਿੱਚ ਨਾ ਆਪਾਂ ਨੂੰ ਡਬਲ ਕਰਕੇ ਪੈਸੇ ਦੇਣਗੇ।
ਹੂੰ। ਤੂੰ ਮੂਰਖ ਹੋਈ ਹੈ? ਹੈ ਦੋ ਲੱਖ ਰੁਪਏ ਉਹਨਾਂ ਨੂੰ ਦੇ ਕੇ ਤੈਨੂੰ ਡਬਲ ਕਿੱਥੋਂ ਦੇ ਦੇਣਗੇ ਉਹ?
ਤੁਸੀਂ ਸਮਝਦੇ ਨੀ। ਮੈਨੂੰ ਤਾਂ ਨਾ ਭੈਣ ਦੱਸਦੀ ਸੀ, ਉਹਨਾਂ ਦੇ ਪਿੰਡ ਚ ਨਾ ਕਾਫੀ ਜਾਣਿਆਂ ਨੂੰ ਮਿਲਿਆ ਡਬਲ ਕਰਕੇ ਪੈਸੇ। ਆ ਸਰਪੰਚ ਨੀ ਜਿਹੜਾ, ਉਹਨੇ ਵੀ ਡਬਲ ਡਬਲ ਕਰਕੇ ਪੈਸੇ ਲਏ ਆ ਤੇ ਘਰ ਵੀ ਪਾਲਿਆ, ਉਹਨੇ ਤਾਂ ਗੱਡੀ ਵੀ ਲੈ ਲਈ।
ਹੂੰ। ਇਹ ਦੋ ਚਾਰ ਜਣਿਆਂ ਨੂੰ ਹੀ ਦੇਣਗੇ, ਤੇ ਜਿਹੜੀ ਤੇਰੀ ਭੈਣ ਕਹਿੰਦੀ ਹੈ ਨਾ ਤੂੰ, ਭੈਣ ਦਾ ਘਰ ਜਾਂਦਾ ਵੀ ਕਿਹੜੇ ਹਿਸਾਬ ਤੇ, ਇਹ ਵੀ ਤੈਨੂੰ ਦੇਖ ਲਈ, ਉਹਨਾਂ ਦਾ ਦੋ ਲੱਖ ਰੁਪਇਆ ਫਰਲੋ ਹੋ ਜਾਊਗਾ।
ਉਹ ਤੁਸੀਂ ਤਾਂ ਐਵੇਂ ਹੀ ਮਾਰੀ ਜਾਂਦੇ ਹੋ ਆਪਦੀ, ਤੁਹਾਨੂੰ ਕੀ ਪਤਾ, ਤੁਸੀਂ ਤਾਂ ਬਾਹਰ ਰਹਿਣਾਗਾ। ਆ ਹੁਣ ਝੌਂਪੜੀ ਵੀ ਤਾਂ ਪਾਣੀ ਹੈ, ਇਹਨੂੰ ਵੀ ਤਾਂ ਅੱਗੇ ਵਧਾਉਣਾਗਾ ਜਿਹੜਾ ਚੋਈ ਜਾਂਦਾ ਘਰ। ਜੇ ਪੈਸੇ ਡਬਲ ਕਰਕੇ ਲਵਾਂਗੇ, ਮਿਲਣਗੇ, ਫੇਰ ਹੀ ਕੁਝ ਕਰਾਂਗੇ ਆਪਾਂ ਇਹਦਾ।
ਇੱਕ ਤੋਂ ਅੱਧੀ ਖਾ ਲੈ, ਕਾਮਯਾਬ ਹੋ ਜਾਏਂਗੀ।
ਉਹ ਤੁਸੀਂ ਇੱਕ ਵਾਰੀ ਯਕੀਨ ਕਰਕੇ ਤਾਂ ਦੇਖੋ ਮੇਰੇ ਤੇ।
ਯਕੀਨ ਮੈਨੂੰ ਤਾਂ ਨਹੀਂ ਹੁੰਦਾ।
ਉਹ ਐਂ ਕਾਹਨੂੰ ਕਰਦੇ ਹੋ, ਕੋਈ ਗੱਲ ਨੀ, ਦੀਦੀ ਤੋਂ ਹੁਣ ਵੱਧ ਕੇ ਥੋੜੀ ਆ, ਦੀਦੀ ਝੂਠ ਥੋੜੀ ਬੋਲੂਗੀ। ਨਾਲੇ ਉਹਨਾਂ ਨੂੰ ਵੀ ਪੰਜ ਸੱਤ ਦਿਨਾਂ 'ਚ ਮਿਲਨੇ ਹੈਗੇ। ਹੁਣ ਤਾਂ ਸ਼ਹਿਰੋਂ ਸ਼ਹਿਰੀ, ਪਿੰਡੋਂ ਪਿੰਡ ਹੀ ਸਕੀਮ ਚੱਲੀ ਜਾਂਦੀ ਆ। ਮੈਂ ਤਾਂ ਕਹਿੰਦੀ ਆਪਾਂ ਲੈ ਲੈਣੇ ਆ।
ਫਿਰ ਤੂੰ ਐਂ ਕਰ, ਪਹਿਲਾਂ ਉਹਨਾਂ ਨੂੰ ਮਿਲ ਜਾਣ ਦੇ, ਆਪਾਂ ਬਾਅਦ ਚ ਉਹਨਾਂ ਨੂੰ ਦੇਖ ਕੇ ਦੇ ਦਾਂਗੇ, ਫਿਰ ਆਪਾਂ ਨੂੰ ਮਿਲ ਜਾਣਗੇ।
ਲੈ ਦੱਸ, ਤੁਸੀਂ ਤਾਂ ਯਕੀਨ ਹੀ ਨਹੀਂ ਕਰਦੇ ਗੇ। ਲੈ ਮੈਂ ਪਾਗਲ ਹੈਗੀ, ਇੰਨਾ ਮੱਥਾ ਮਾਰ ਕੇ ਗਈ ਹੈ ਮੇਰੇ ਤੇ ਭੈਣ।
ਮੇਰੇ ਮੈਨੂੰ ਤਾਂ ਨਹੀਂ ਯਕੀਨ ਆਉਂਦਾ ਵੀ ਐਂ ਵਾਧਾ ਕਰਕੇ ਪੈਸਾ ਮਿਲ ਜਾਂਦਾ। ਨਾਲੇ ਉਹ ਪਾਗਲ ਨੇ ਜਿਹੜੇ ਦੋ ਦੋ ਲੱਖ ਰੁਪਏ ਤੈਨੂੰ ਵਧਾ ਕੇ ਦੇ ਦੇਣਗੇ।
ਉਹ ਮਿਲੇ ਆ ਸਾਰਿਆਂ ਨੂੰ, ਮੇਰੀ ਭੈਣ ਨੇ ਵੀ ਕਿਹਾ ਪੰਜ ਸੱਤ ਦਿਨਾਂ ਚ ਉਹਨੂੰ ਵੀ ਮਿਲਨੇ ਆ, ਸਾਰੇ ਪਿੰਡ ਨੇ ਲਏ ਆ।
ਨਾਲੇ ਤਾਂ ਘਰ ਤੇਰੀ ਭੈਣ ਆਪਦਾ ਪੱਟੂ, ਨਾਲੇ ਪੱਟੂ ਤੇਰਾ, ਇਹ ਵੀ ਸਮਝ।
ਤੈਨੂੰ ਤਾਂ ਨਾ ਕੋਈ ਨਹੀਂ ਸਮਝਾ ਸਕਦਾ, ਬੁੱਝੜ ਜਾ।
ਜਾਂ ਤੂੰ ਆਪਦਾ ਕੰਮ ਕਰ।
ਹਾਂ।
ਉਹ ਬਾ ਬੋਲਿਆ, ਇਹ ਤਾਂ ਮੈਡ ਹੁੰਦੀ ਲੱਗਦਾ ਓਏ।
ਉਹ ਜਾ ਯਾਰ, ਕਿੱਥੇ ਗੱਲ ਕਹਿਤੀ, ਇਹਦਾ ਗੱਗੂ ਗੱਲ ਲੱਗਦਾ।
ਅੱਛਾ।
ਹੋਰ
ਬਈ ਤੱਕ ਪੈਂਦੀ ਆ ਤੱਕ ਜਦੋਂ।
ਉਹ ਬਾਬੇ ਕੀ ਹਾਲ ਆ, ਕਿਵੇਂ ਆ?
ਵਧੀਆ ਬਈ, ਵਧੀਆ।
ਆ, ਤੂੰ ਪਤਾ ਨੀ ਕਿੱਧਰ ਰਹਿਣ ਲੱਗ ਗਿਆ ਓਏ।
ਇੱਥੇ ਹੀ ਹੁੰਨੇ ਆ।
ਵਿਆਹ ਬੂ ਕਰਾ ਕੇ ਛੜੀ ਮਰੇਗਾ।
ਉਹ ਵਿਆਹ ਕੀ ਦੱਸਾਂ ਤੈਨੂੰ ਵੱਡੇ ਭਾਈ ਯਾਰ, ਇਹਦੇ ਸਾਡੇ ਵਾਲੇ ਵੱਡੇ ਨੇ ਨਾ ਦੋ ਲੱਖ ਰੁਪਇਆ ਕੰਪਨੀ ਚ ਲਾਤਾ।
ਹੁਣ ਤਾਂ ਭਜਾ ਕੇ ਲੈ ਕੇ ਆਊਏ ਫਿਰ।
ਜਾ ਤੇਰੇ ਫਿੱਟੇ ਮੂੰਹ।
ਹਾਂ ਓਏ।
ਇਹਦੇ ਨਾਲ ਆਊ।
ਫਿਰ ਦੇਖ ਲਈ ਕੋਈ ਨਾ, ਜੇ ਲੱਭੀ ਦਾ ਕੋਈ ਲੱਭ ਲਈ, ਚੱਕ ਨਹੀਂ ਫੱਟੇ, ਐ ਕੀ ਹੁੰਦਾਗਾ। ਉਹ ਬਾਬੇ ਬੰਦਾ ਤੂੰ ਗੱਗੂ ਗਿੱਲ ਵਰਗਾ ਲੱਗਦਾ ਯਾਰ।
ਨਹੀਂ ਆ ਜੀ ਨਾ ਤੱਕ ਹੀ ਪਾਉਂਦਾ।
ਆਹ ਤੇਰਾ ਚਾਦਰ ਝੰਡਾ ਜਿਹੜਾ ਲਈ ਫਿਰਦਾ ਰਾਜ ਗਾਰਮੈਂਟ ਦਾ ਇੱਕ ਨੰਬਰ ਹੈ ਯਾਰ।
ਨਹੀਂ ਯਾਰ।
ਬਾ ਮਾੜਾ ਮੋਟਾ ਨਾ ਹੁਣ ਜ਼ਿੰਦਗੀ ਬਾਰੇ ਜ਼ਿੰਦਗੀ ਜ਼ਿੰਦਗੀ ਬਾਰੇ ਸੋਚ ਮਾੜਾ ਯਾਰ ਇਹਦੇ ਬਾਰੇ।
ਬੰਬੇ ਤੋਂ।
ਮੁੰਡਾ ਤੂੰ ਸੋਹਣਾ ਰੱਖਾ ਯਾਰ, ਇਹਨੂੰ ਕਿਹੜਾ ਘਾਟ ਆ ਕਿਸੇ ਚੀਜ਼ ਦੀ।
ਲੋਕ ਤਾਂ ਕਹਿੰਦਾ ਝਾਕਦੇ ਨੇ ਜਦੋਂ ਲੰਘਦਾ ਮੈਂ।
ਹਾਂ। ਹਾਂ, ਗੱਲ ਤਾਂ ਫਿਰ ਉਹੀ ਆ।
ਲੋਕ ਤਾਂ ਦੇਖਦੇ ਨੇ ਵੀ ਗੱਗੂ ਗਿੱਲ ਆਉਂਦਾ।
ਤੇਰੇ ਗੱਗੂ ਦਾ ਚਾਦਰਾ ਦੇਖ ਤੇਰਾ ਯਾਰ ਕਿੰਨਾ ਘੈਂਟ ਪਾਇਆ ਹੋਇਆ ਹੈਗਾ, ਤੇਰੀ ਲੁੱਕ ਬੜੀ ਘੈਂਟ ਹੈਗੀ। ਹੂੰ ਜੇ ਹੋਰ ਕੰਮ ਕਰੇ ਭਿਉਣ ਭਿਉਣ ਵਾਲਾ ਕੰਮ ਕਰਨਾ ਉਹ ਦੇਖ ਲੈ।
ਨਾ ਭਜਾਉਣ ਵਾਲਾ ਤਾਂ ਪਿੰਡ ਵਾਲੇ ਮਾਨ ਨਹੀਂ ਹੈਗੇ, ਬਥੇਰਾ ਵੱਢਣਗੇ ਉਹ ਤਾਂ।
ਗੱਲ ਤਾਂ ਉਹੀ ਹੈ ਨਾ ਫਿਰ, ਆਪਾਂ ਤੂੰ ਆਪ ਤੇਰੇ ਕੋਲ ਘਾ- ਘਾਟ ਆ ਕਿਸੇ ਚੀਜ਼ ਦੀ?
ਹੂੰ।
ਹੈਂ?
ਉਹ ਚੱਲ ਬੋਲਿਆ ਫਿਰ ਨਾ ਨੂੰ ਆ, ਫਿਰ ਤਾਂ ਗੱਗੂ ਗਿੱਲ ਅਸਲੀ ਹੀ ਲੱਗੇਗਾ।
ਸੱਚ ਮੈਂ ਵੀ ਭੁੱਲ ਗਈ ਯਾਰ ਬਾਈ ਯਾਰ, ਮੇਰੀਆਂ ਤਾਂ ਆਪ ਮੱਝਾਂ ਸੱਦੀਆਂ ਹੋਈਆਂ ਨੇ ਉੱਧਰ, ਨਾਲ ਮੈਂ ਤਾਂ ਆਪ ਨਹਾਉਣਾ ਸੀ ਜਾ ਕੇ।
ਬਾ ਫਿਰ ਧਿਆਨ ਤਾਂ ਰੱਖਿਆ ਕਰ ਮਾੜਾ ਯਾਰ, ਤੂੰ ਤੂੰ ਤਾਂ ਕੇ ਬਹਿ ਗਿਆ ਸੱਥ 'ਚ।
ਉਹ ਆਇਆ ਨਾ ਆਪ ਹੀ ਜਾਂਦੀਆਂ ਨੇ ਉੱਧਰ ਨੂੰ।
ਹੈਲਥ ਕੇਅਰ ਹੀ ਨਹੀਂ ਕਰਦਾ ਇਹ।
ਚੱਲ ਫਿਰ ਹੁਣ ਤੂੰ ਆ ਵੀ ਉਹ ਟੋਬੇ ਕਿੰਨੀ ਜਾ, ਮੈਂ ਸਮੋਸਾ ਕੱਢਾ ਉਹਦੀਆਂ।
ਹੂੰ ਹੋਰ ਐਵੇਂ ਆਪਾਂ ਕਹੀਏ ਤਾਂ ਬਹੁਤ ਹੋ ਗਿਆ।
ਟਾਈਮ ਵੀ ਬਹੁਤ ਹੋਇਆ ਪਿਆ ਗਾ।
ਅਜੇ ਮੈਂ ਸਮੋਸਾ ਕੱਢ ਤੇ ਘਰੇ ਜਾ ਬਸ ਆਪਦਾ। ਉਰੇ ਸੱਥ 'ਚ ਬੈਠਣ ਦਾ ਕੋਈ ਫਾਇਦਾ ਨਹੀਂਗਾ।
ਗੱਲ ਤਾਂ ਤੇਰੀ ਵੀ ਸਹੀ ਹੈ ਜਮਾ।
ਹੂੰ ਹੂੰ ਉਰੇ ਆਪਾਂ ਬਹਿ ਕੇ ਟਾਈਮ ਖਰਾਬ ਕਰਦੇ ਆ।
ਹੋਰ ਗੱਲ ਤੇਰੀ ਜਮਾ ਸਹੀ ਆ।
ਹੂੰ ਹਾਂ
ਹੁਣ ਜਦੋਂ ਮੇਰਾ ਵਿਆਹ ਹੋਇਆ ਨਾ, ਪਹਿਲਾ ਘਰ ਤੈਨੂੰ ਹੀ ਦੇ ਕੇ ਜਾਊਂ ਵੱਡੇ ਭਾਈ।
ਬਾਬੇ, ਮੈਂ ਤਾਂ ਸੁੱਖ ਰੱਖੇ ਤੇਰਾ ਵਿਆਹ ਜਲਦੀ ਹੋਵੇ, ਆਪਾਂ ਤਾਂ
ਹਾਂ,
ਇਹ ਲਿਆਊ ਰਾਣੀ ਸੁੰਦਰਾ।
ਸੁੱਖ ਸੁੱਖ ਦੇ ਬਾਬੇ ਕੋਲੇ।
ਵਧੀਆ ਗੱਲ ਆ।
ਉਹ ਚੰਗਾ ਬਾਈ ਯਾਰ,
ਚੰਗਾ ਬਈ।
ਆ ਠੀਕ ਹੈ ਬਾਈ।
ਚੱਲਦੇ ਆ ਬਾਬੇ ਯਾਰ। ਓਕੇ ਬਾਈ।
ਹੋਰ ਫਿਰ ਕਿਵੇਂ, ਕੀ ਸਕੀਮ ਲਾਉਣੀ?
ਲਾ ਬਾਈ ਕੌਣ।
ਭੋਲਾ ਗਿਆ ਹੁਣ ਨਹਾਉਣਾ ਤੇ ਅੱਜ ਆਪਾਂ ਉਹਦੇ ਕੱਪੜੇ ਚੱਕ ਕੇ ਕਲੋਲ ਕਰਦੇ ਆਂ।
ਹੂੰ। ਬਣਾਉਣੇ ਆ ਮੋਰ ਸਾਲੇ ਦਾ।
ਇਹਨੂੰ ਵੱਡਾ ਗੱਗੂ ਗਿੱਲ ਬਣਾਉਣਾ।
ਚੱਲ।
ਚੱਲ।
ਕਰਮੀ, ਉਹ ਕਰਮੀ, ਕੀ ਗੱਲ, ਰੋਟੀ ਨਹੀਂ ਪਕਾਈ ਕਿ ਗੁੱਸੇ ਐ? ਫਿਰ ਵੀ ਦੱਸ ਤਾਂ ਦੇ, ਐ ਮੂੰਹ ਜਿਹਾ ਮਰੋੜੀ ਜਾਨੀ ਐ, ਕੀ ਗੱਲ ਹੋ ਗਈ? ਦੱਸ ਤਾਂ ਦੇ, ਬੋਲ ਪੈ ਕੁਛ। ਅੱਛਾ, ਉਹੀ ਗੱਲ ਦਾ ਗੁੱਸਾ ਕਰੀ ਬੈਠੀ ਕੰਪਨੀ ਵਾਲੀ ਦਾ।
ਨਾ ਕਰਾਂ ਨਾ ਤਾਂ ਹੋਰ ਕੀ ਕਰਾਂ? ਮੈਂ ਤਾਂ ਇਸ ਘਰ ਦਾ ਭਲਾ ਹੀ ਸੋਚਦੀ ਆਂ ਵੀ ਚੱਲ ਦੋ ਲੱਖ ਦੇ ਕੇ ਆਪਾਂ ਨੂੰ ਚਾਰ ਲੱਖ ਮਿਲ ਜਾਂਦਾ, ਡਬਲ ਹੋ ਜਾਂਦੇ ਪੈਸੇ।
ਹੂੰ।
ਨਾ ਇੰਨਾ ਟਾਈਮ ਹੋ ਗਿਆ ਘਰ ਨਹੀਂ ਪਾਇਆ ਤੂੰ, ਹੋਰ ਮੈਂ ਕਾਹਦੇ ਵਾਸਤੇ ਪਿੱਟਦੀ ਹੈਗੀ?
ਦੇਖ ਲੈ, ਮੇਰੀ ਕਮਾਈ ਕਿਤੇ ਸਾਰੀ ਨਾ ਖਰਾਬ ਕਰਾ ਦੀ। ਦੇ ਤਾਂ ਮੈਂ ਦਿੰਨਾ।
ਲੈ ਦੱਸ। ਨਾ ਮੈਨੂੰ ਟੈਨਸ਼ਨ ਨਹੀਂ ਕਮਾਈ ਦੀ ਵੀ ਇੰਨੀ ਮਿਹਨਤ ਨਾਲ ਪੈਸੇ ਕਮਾਏ ਆ, ਵੀ ਡਬਲ ਹੋ ਜਾਣ, ਚੱਲ ਘਰ ਘੁਰ ਪਾ ਲਈਏ ਆਪਾਂ।
ਸੋਚ ਲੈ ਇੱਕ ਵਾਰੀ ਫਿਰ ਵੀ, ਦਿਮਾਗ 'ਚ ਗੱਲ ਬਿਠਾ ਲੈ।
ਮੈਂ ਤਾਂ ਸੋਚ ਲਿਆ, ਮੈਂ ਤਾਂ ਸੋਚ ਲਿਆ।
ਚੱਲ ਫਿਰ ਜੇ ਤੂੰ ਕਹਿੰਦੀ ਮੈਂ ਦੇ ਦਿੰਨਾ।
ਹੈਂ?
ਹਾਂ।
ਠੀਕ ਹੈ, ਹੁਣ ਮੈਂ ਖੁਸ਼ ਹਾਂ। ਚੱਲ ਮੈਂ ਰੋਟੀ ਲੈ ਕੇ ਆਉਂਦੀ ਤੇਰੇ ਵਾਸਤੇ।
ਜੱਲੇ ਆ।
ਆਏ ਹਾਏ ਹਾਏ, ਭੋਲਿਆ ਬੜੀਏ ਟੋਬੇ 'ਚ ਫਿਰ ਪਾਣੀ ਵੀ ਨਾ ਯਾਰ ਠੰਡਾ ਹੋਵੇ ਇੱਥੇ ਟੋਬੇ 'ਚ। ਹੋਰ ਲੈ ਭੋਲੇ, ਅੱਜ ਲਾਉਨੇ ਹਫਤੇ ਦੀ ਮੇਲ ਪੂਰੀ। ਚੱਲ ਬੜੀਏ ਟੋਬੇ 'ਚ ਲਾ ਕੇ ਕੱਪੜੇ, ਨਜ਼ਾਰਾ ਹੀ ਆ ਜੂ ਠੰਡੇ ਠੰਡੇ ਪਾਣੀ ਨਾਲ। ਭੋਲਿਆ ਮਾਂਗਰ ਮੱਛ ਨਾ ਹੋਵੇ, ਮਾਂਗਰ ਮੱਛ ਦਾ ਧਿਆਨ ਰੱਖੀ, ਇੱਥੇ ਹਿੱਟਦੇ ਆ ਵੀ ਬਲੈਂਕ। ਹੋਰ ਲੈ ਖੋਲੀ ਪਰਨਾ, ਲੈ ਭੋਲਿਆ ਚੱਲ ਬੜੀਏ ਟੋਬੇ 'ਚ ਯਾਰ, ਆ ਸੜਤਾ ਪਰਨਾ। ਚੱਲ ਭੋਲਿਆ, ਉਹ ਬਾਹ ਵੀ ਬਾਹ, ਪਾਣੀ ਬੜਾ ਠੰਡਾ ਭੋਲਿਆ ਇੱਥੇ ਤਾਂ, ਮਾਂਗਰ ਮੱਛ ਨਾ ਹੋਵੇ ਬਸ। ਨਜ਼ਾਰਾ ਹੀ ਵੱਖਰਾ ਟੋਬੇ ਦਾ ਯਾਰ ਭੋਲਿਆ ਹੈ। ਹਾਂ, ਨਜ਼ਾਰਾ ਹੀ ਵੱਖਰਾ ਭੋਲਿਆ ਓਏ।
ਵੜ ਗਿਆ ਓਏ, ਵੜ ਗਿਆ ਓਏ, ਵੜ ਗਿਆ ਟੋਬੇ 'ਚ। ਅੱਜ ਕੱਢਦੇ ਆ ਇਹਦੀ ਕਸਰ ਗੱਗੂ ਗਿੱਲ ਵਾਲੀ। ਚੱਲ ਮੈਂ ਕਹਿਣਾ ਚੱਕ ਲਾ, ਮੈਂ ਕਹਿਣਾ ਕੱਪੜੇ ਚੱਕ ਲੈ, ਬਣਾਉਣੇ ਇਹਦਾ ਗੱਗੂ ਗਿੱਲ। ਓਏ ਹਾਂ ਬੋਲਿਆ ਆ ਬੋਲੇ, ਬਣਾਈਏ ਤੇਰਾ ਗੱਗੂ ਗਿੱਲ।
ਓਏ ਹਾਂ ਇਹ ਕੀ ਮੇਰੇ ਕਿਵੇਂ ਆ ਤਾਂ
ਹੁਣ ਨਹੀਂ ਮਿਲਦੇ,
ਆਇਆ ਫਿਰ।
ਉਹ ਨਾ ਨਾ ਵਧੀਆ ਐ ਨਾ ਕਰ, ਇਹ ਧਰ ਦੇ ਮੇਰੇ ਕੱਪੜੇ।
ਬਣਾਵਾਂਗੇ ਤੇਰਾ ਗੱਗੂ ਗਿੱਲ। ਆ ਜਾ ਜੇ ਲੈਣੇ ਆ ਤਾਂ ਕੱਪੜੇ, ਆ ਜਾ।
ਉਹ ਨਾ ਵਧੀਆ ਕੱਪੜੇ ਧਰ ਦੇ, ਮੈਂ ਨੰਗਾ ਬੜਾ ਹੋਵਾਂਗਾ, ਕੱਛਾ ਵੀ ਨੀ ਪਾਇਆ ਮੇਰੇ
ਹੁਣ ਨਹੀਂ ਮਿਲਦੇ, ਚੱਲ ਓਏ।
ਚੱਲ।
ਤਾਂ। ਉਹ ਬੱਜੀ ਮੇਰਾ ਕੱਛਾ ਤਾਂ ਲੈ ਜਾ, ਮੈਂ ਤਾਂ ਨੰਗਾ ਬੜਾ ਹੋਵਾਂ ਟੋਬੇ 'ਚ ਯਾਰ।
ਉਹ ਭੋਲਿਆ, ਸੱਤ ਚ ਠੰਡੇ ਦੀ ਬੋਤਲ ਲੈ ਕੇ ਆ ਜੀ, ਲੈ ਜੀ ਸਾਰਾ ਕੁਝ।
ਆਪਦੀ ਗਰਮੀ ਤਾਂ ਲਾ ਲਈ, ਹੁਣ ਸਾਡੀ ਗਰਮੀ ਵੀ ਲਾ।
ਸਾਲੇ ਗੱਗੂ ਗਿੱਲ ਬਣਾਉਂਦੇ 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 ਮੇਰਾ ਮੋਰ ਹੀ ਬਣਾ ਗਏ, ਇਕੱਠਾ ਵੀ ਨਾਲ ਹੀ ਲੈ ਗਏ ਪਤੰਦਰ ਦੇ।
ਆ ਪਰਨਾ ਜਿਹਾ ਹੈਗਾ ਸਿਰ ਤੇ ਭੋਲਿਆ, ਇਹਦੇ ਨਾਲ ਹੀ ਸਾਰ ਲੈਂਦੇ ਆ ਹੁਣ ਤਾਂ ਭੋਲਿਆ।
ਆਹੀ ਘਰ ਦੱਸਿਆ ਸੀ ਉਹਨਾਂ ਨੇ?
ਹਾਂਜੀ, ਆਹੀ ਘਰ ਦੱਸਿਆ ਸੀ।
ਚਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਜੋ, ਬਹਿ ਜਾਓ।
ਬੈਠੇ ਜੀ।
ਕਰਮੀ, ਪਾਣੀ ਲੈ ਕੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆ ਲਓ ਪਾਣੀ ਪੀਓ।
ਹੋਰ ਬਾਈ, ਫਿਰ ਬਾਈ ਕਿਹੜੀ ਕੰਪਨੀ ਹੈ ਯਾਰ, ਕਿਹੜੀ ਉਹ ਹੈ?
ਸਰਲ ਕੰਪਨੀ ਹੈ ਜੀ ਇਹ।
ਅੱਛਾ।
ਹਾਂਜੀ।
ਪੈਸਾ ਡਬਲ ਹੋ ਜਾਂਦਾ ਹੈ?
ਪੈਸਾ ਡਬਲ ਹੋ ਜਾਂਦਾ ਜੀ।
ਅੱਛਾ, ਦੇਖ ਲਈ ਬਾਈ ਯਾਰ, ਕਿਤੇ ਮੇਰੀ ਗਰੀਬ ਮਾਰ ਨਾ ਕਰਦੀ।
ਨਹੀਂ ਨਹੀਂ, ਗਰੀਬ ਮਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਜੀ। ਸਾਨੂੰ ਵੀ ਏਡੇ ਡਾਕੂਮੈਂਟ ਦਿੱਤੇ ਆ ਕੰਪਨੀ ਨੇ, ਕਿਸੇ ਗੱਲ ਨੂੰ ਵੀ ਦਿੱਤੇ ਆ।
ਐਂ ਨਾ ਚਾਰ ਪੈਸੇ ਜਿਹੜੇ ਕਮਾਏ ਨੇ ਕਿਤੇ ਉਹ ਮੈਂ ਬਾਈ ਫਰਲੋ ਹੋ ਜਾਣੇ ਯਾਰ।
ਨਹੀਂ ਨਹੀਂ ਹੁੰਦੇ ਜੀ, ਤੁਸੀਂ ਟੈਨਸ਼ਨ ਨਾ ਲਓ।
ਹੂੰ।
ਤੁਹਾਡੇ ਜਿੰਨੇ ਵੀ ਜ- ਤੁਹਾਡੇ ਜਿਹੜੇ ਦੂਜੇ ਰਿਸ਼ਤੇਦਾਰ ਨੇ, ਉਹਨਾਂ ਦੇ ਵੀ ਅਸੀਂ ਭਰੇ ਹੀ ਆ।
ਹੂੰ।
ਅਮਾਉਂਟ ਕਿੰਨੀ ਭਰਨੀ ਹੈ ਜੀ ਤੁਸੀਂ?
ਦੇਖੋ ਜੀ, ਮੇਰੀ ਗੱਲ ਸੁਣੋ।
ਹੂੰ।
ਇਹਨਾਂ ਨੂੰ ਤਾਂ ਨਹੀਂ ਪਤਾ ਕੁਛ, ਠੀਕ ਹੈ? ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਭਰਨਾ ਤਿੰਨ ਲੱਖ ਰੁਪਇਆ।
ਠੀਕ ਹੈ।
ਤੁਸੀਂ ਮੈਨੂੰ ਐਂ ਦੱਸੋ, ਤਿੰਨ ਦਾ ਸਾਨੂੰ ਕਿੰਨਾ ਮਿਲੂਗਾ?
ਤਿੰਨ ਦੇ ਤੁਹਾਨੂੰ ਛੇ ਮਿਲਣਗੇ ਜੀ।
ਤੇ ਕਦੋਂ ਤੱਕ ਮਿਲੂਗਾ?
ਆ ਪੰਦਰਾਂ ਦਿਨਾਂ ਬਾਅਦ।
ਪੰਦਰਾਂ?
ਪਹਿਲਾਂ ਤੁਸੀਂ ਡਾਕੂਮੈਂਟ ਜਮ੍ਹਾਂ ਕਰਵਾਓ, ਆਧਾਰ ਕਾਰਡ ਤੇ ਇੱਕ ਫੋਟੋ।
ਅੱਛਾ।
ਹਾਂ।
ਚਲੋ ਜੀ, ਦੋ ਫਿਰ ਤੁਹਾਡੇ ਪ੍ਰੂਫ
ਉਹ ਤਾਂ ਬਾਈ ਆ ਲੈ, ਫੋਟੋ ਵੀ ਦੇ ਦੇਣਾ, ਆਧਾਰ ਕਾਰਡ ਵੀ ਦੇ ਦੇਣਾ।
ਬਈ ਦੇਖ ਲੈ ਬਈ, ਅਸੀਂ ਬਹੁਤ ਔਖੇ ਕਮਾਏ ਆ ਪੈਸੇ, ਕਿਤੇ ਗਰੀਬ ਮਾਰ ਨਾ ਕਰ।
ਲਓ। ਨਹੀਂ ਨਹੀਂ ਜੀ, ਤੁਸੀਂ ਟੈਨਸ਼ਨ ਨਾ ਲਓ ਬਿਲਕੁਲ ਵੀ। ਅਸੀਂ ਤੁਹਾਡੇ ਪੈਸੇ ਡਬਲ ਕਰਕੇ ਦੇਵਾਂਗੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਫਾਰਮ ਭਰੋ ਮੈਮ ਇਹਨਾਂ ਦਾ।
ਦੇਖ ਲਓ ਜੀ, ਪੰਦਰਾਂ ਤੋਂ ਸੋਲ੍ਹਵਾਂ ਦਿਨ ਨਾ ਹੋਵੇ।
ਨਹੀਂ ਹੁੰਦਾ ਜੀ। ਤੁਸੀਂ ਟੈਨਸ਼ਨ ਨਾ ਲਓ।
ਮੈਂ ਤਾਂ ਬਾਈ ਫਿਰ ਤੇਰੇ ਤੇ ਯਕੀਨ ਕਰ ਗਿਆ ਹੁਣ।
ਬਾ ਕੋਈ ਗੱਲ ਹੀ ਨਹੀਂ ਜੀ। ਸਾਡੀ-
ਹੋਰ ਕਿਤੇ ਮੈਂ ਘਰੋਂ ਇਹਨਾਂ ਤੋਂ ਵੀ ਛਿੱਤਰ ਖਾਵਾਂ ਫਿਰ ਮੁੜ ਕੇ।
ਹਾਂ।
ਨਹੀਂ ਜੀ, ਤੁਹਾਨੂੰ ਕੁਝ ਨਹੀਂ ਹੁੰਦਾ। ਸਾਡੀ ਕੰਪਨੀ ਇਹ ਚੀਜ਼ ਦੀ ਗਾਰੰਟੀ ਲੈਂਦੀ ਹੈ।
ਅੱਛਾ।
ਜੇ ਤੁਹਾਡੇ ਪੈਸੇ ਨਾ ਡਬਲ ਹੋਏ, ਸਾਰੇ ਪੈਸੇ ਵਾਪਸ।
ਠੀਕ ਹੈ।
ਠੀਕ ਹੈ ਜੀ।
ਠੀਕ।
ਹਾਂ।
ਚਲੋ ਭਾਈ, ਹੁਣ ਤੁਹਾਡੇ ਤੇ ਯਕੀਨ ਕਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਇਹ ਨਾ ਹੋਵੇ ਵੀ ਮੁੜ ਕੇ ਤੁਸੀਂ ਪੈਸੇ ਨਾ ਦਿਓ।
ਨਹੀਂ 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 ਨਹੀਂ।
ਮੈਂ ਤਾਂ ਬਾਈ ਇਹਦੇ ਕਰਕੇ ਮੈਂ ਤਾਂ ਬਾਈ ਇਹਦੇ ਕਰਕੇ ਹੀ ਕਹਿਤਾ ਨਾ ਵੀ ਇਹਦਾ ਕਰਮੀ ਹੈ, ਕੀ ਇਹ ਕਰਮਾਂ 'ਚ ਫਰਕ ਪਈ ਜਾਵੇ।
ਇਹਨਾਂ ਸਹੀ ਗੱਲ ਹੈ ਜੀ, ਇਹ ਤਾਂ। ਨਹੀਂ ਨਹੀਂ, ਜ਼ਰੂਰ ਹੋਊਗਾ ਜੀ।
ਹਾਂ।
ਆਹ ਤੁਹਾਡੇ ਜਿਹੜੇ ਨੰਬਰਦਾਰ ਨੇ, ਉਹਨਾਂ ਨੂੰ ਦੋ ਗੱਡੀਆਂ ਮਿਲ ਗਈਆਂ।
ਅੱਛਾ ਬਾਈ।
ਹਾਂ, ਤੇ ਸਰਪੰਚ ਨੂੰ ਪੰਦਰਾਂ ਲੱਖ ਰੁਪਏ ਮਿਲ ਗਿਆ ਪਿਛਲੇ ਹਫਤੇ।
ਅੱਛਾ।
ਹਾਂ।
ਮੈਂ ਤਾਂ ਫਿਰ ਬਾਈ ਹੁਣ ਤਾਂ ਹੀ ਮੰਨਣਾ ਜੇ ਮੈਂ ਹੁਣ ਭੈਣ ਮੇਰੇ ਕੋਲ ਆਉਣਗੇ ਯਾਰ, ਹਨਾ, ਜੇ ਮੇਰੇ ਕੋਲ ਬਣੂ।
ਨਹੀਂ ਨਹੀਂ, ਇਹ ਤਾਂ ਹੈਗਾ ਜੀ, ਤੁਸੀਂ ਟੈਨਸ਼ਨ ਨਾ ਲਓ ਬਿਲਕੁਲ ਵੀ। ਮੈਂ ਇਹਨਾਂ ਦੇ ਸਾਈਨ ਕਰਵਾ ਲਓ ਦੋਨਾਂ ਦੇ।
ਵੈਸੇ ਭਾਈ, ਕਿੰਨਾ ਕੁ ਟਾਈਮ ਹੋ ਗਿਆ ਤੁਹਾਡੀ ਕੰਪਨੀ ਨੂੰ?
ਸਾਡੀ ਕੰਪਨੀ ਨੂੰ ਚਾਰ ਸਾਲ ਹੋ ਗਏ ਜੀ।
ਅੱਛਾ, ਚਾਰ ਸਾਲ ਹੋ ਗਏ।
ਹਾਂਜੀ।
ਠੀਕ ਹੈ। ਪਤਾ ਕੀ ਹੈ ਭਾਈ, ਪੁੱਛਣਾ ਪੈਂਦਾ, ਪਹਿਲਾਂ ਸਾਡੇ ਨਾਲ ਬਾਹਲੇ ਵਾਰੀ ਹੋ ਗਿਆ।
ਇਹ ਤਾਂ ਹੈਗਾ।
ਭਰਤੇ ਭਾਈ ਫਾਰਮ?
ਲੈ ਮੈਮ, ਇਹਨਾਂ ਦੇ ਸਾਈਨ ਕਰਵਾਓ। ਆ ਲਓ ਜੀ, ਸਾਈਨ ਕਰੋ, ਇੱਥੇ ਕਰ ਲਓ। ਬਸ ਠੀਕ ਹੈ ਜੀ, ਓਕੇ। ਆ ਲਓ।
ਹਾਏ, ਮੇਰੇ ਤਾਂ ਚੰਦਰਾ ਕਿਸੇ ਕੰਮ 'ਚ ਮਨ ਵੀ ਨਹੀਂ ਲੱਗਦਾ। ਪੰਦਰਾਂ ਦਿਨ ਕਹੇ ਸੀਗੇ, ਵੀਹ ਦਿਨ ਹੋ ਗਏ, ਹੁਣ ਕੀ ਕਰਾਂ? ਹਾਏ ਰੱਬਾ। ਪਰ ਕਮਲੀਏ, ਇੰਨੇ ਉਹਨਾਂ ਨੇ ਲੋਕਾਂ ਨੂੰ ਪੈਸੇ ਦੇਣੇ ਹੁੰਦੇ ਆ, ਵਿੱਚ ਦੀ ਐਤਵਾਰ ਵੀ ਆ ਜਾਂਦੇ ਨੇਗੇ। ਉਹ ਕਿਆ- ਪੈਸੇ ਦਿੰਦੇ ਹੀ ਦੇਣਗੇ। ਮਨ ਹੌਲਾ ਨਾ ਕਰਿਆ ਕਰ। ਜਦੋਂ ਮਨ ਤੇ ਗੱਲ ਚੜ ਜਾਂਦੀ ਆ, ਬੁੱਕਣ ਬਹਿ ਜਾਂਦੀ ਆ। ਸੁੱਖੀ ਸਾਂਦੀ ਰੋਣਾ ਕਾਹਨੂੰ ਆ? ਤੇ ਲੱਖਾਂ ਦੇ ਲੱਖਾਂ ਰੁਪਏ ਬਣ ਕੇ ਘਰੇ ਆਏ ਨਾ, ਤੂੰ ਤਾਂ ਨੱਚਦੀ ਫਿਰੇਂਗੀ। ਹਾਏ, ਚਲ ਮੈਂ ਦਵਾ ਦਵਾ ਕੰਮ ਨਿਬੇੜ ਲਾਂ। ਜੇ ਉਹ ਪੈਸੇ ਦੇਣ ਆ ਗਏ, ਫਿਰ ਮੇਰੇ ਕੰਮ ਵਿੱਚੇ ਵਿਚਲ ਜਾਣਗੇ। ਹਾਏ ਰੱਬਾ, ਦਵਾ ਦਵ ਕਰ ਦਿਆਂ। ਆ ਗਏ ਜੀ ਤੁਸੀਂ?
ਹਾਂ, ਆ ਗਈ।
ਮੇਰਾ ਤਾਂ ਨਾ ਕਿਤੇ ਮਨ ਜਾ ਨਹੀਂ ਲੱਗਦਾ, ਮੈਂ ਤਾਂ ਸੋਨੂੰ ਹੀ ਡਿੱਕੀ ਜਾਂਦੀ ਸੀਗੀ।
ਕਾਹਦੇ ਵਾਸਤੇ?
ਮੈਂ ਤਾਂ ਇਹ ਕਹਿੰਦੀ ਸੀਗੀ, ਫੇਰ ਉਹੀ ਗੱਲਾਂ ਬਾਰ-ਬਾਰ, ਵੀ ਆਪਾਂ ਫੋਨ ਨਾ ਕਰ ਲਈਏ ਉਹਨਾਂ ਨੂੰ।
ਉਹਨਾਂ ਨੂੰ, ਸਰਲ ਕੰਪਨੀ ਵਾਲਿਆਂ ਨੂੰ?
ਹਾਂ, ਸਰਲ ਕੰਪਨੀਆਂ ਨੂੰ ਫੋਨ ਕਰਕੇ ਕਹੀਏ ਵੀ ਭਾਈ ਹੁਣ ਤਾਂ ਵੀਹ ਬਾਈ ਦਿਨ ਹੋ ਚੱਲੇ।
ਉਹ ਮੈਂ ਗਿਆ ਸੀ ਨੰਬਰਦਾਰਾਂ ਦੇ, ਜਿਨ੍ਹਾਂ ਦਾ ਉਹਨਾਂ ਨੇ ਨਾਂ ਲੈਤਾ ਸੀ, ਆਪਾਂ ਨੂੰ ਫੋਟੋਆਂ ਦਿਖਾਈਆਂ ਸੀ। ਉਹਨੇ ਤਾਂ ਮੇਰੇ ਮੂਹਰੇ ਆਹ ਅਖਬਾਰ ਕਰਤਾ, ਕਹਿੰਦਾ ਉਹ ਤਾਂ ਜਿਹੜਾ ਕੰਪਨੀ ਸੀ ਉਹ ਫਰਾਡ ਸੀਗੀ, ਲੈ ਕੇ ਪੈਸੇ ਭੱਜ ਗਏ। ਜਿਹੜਾ ਮੁੰਡਾ ਆਇਆ ਸੀ ਫਾਰਮ ਭਰਾਉਣ ਮੂਹਰੇ, ਉਹਦੇ ਜਦੋਂ ਡਿਪਰੈਸ਼ਨ ਚ ਵਗ ਗਿਆ, ਉਹਨੇ ਤਾਂ ਆਪ ਆਤਮ ਹੱਤਿਆ ਕਰ ਲਈ ਉਹ ਮੁੰਡੇ ਨੇ ਵੀ।
ਹਾਂ।
ਹੁਣ ਆਪਣੇ ਤਾਂ ਵਿੱਚ ਵਿਚਾਲੇ ਵੀ ਉਹੀ ਸੀ, ਉਹਦਾ ਹੀ ਨੰਬਰ ਸੀ। ਹੁਣ ਆਪਾਂ ਕਿਹਨੂੰ ਕਹਾਂਗੇ, ਕਿਹਦੇ ਮਨ ਤੇ ਜਾਵਾਂਗੇ?
ਹਾਏ, ਮੈਂ ਲੁੱਟੀ ਗਈ, ਮੇਰੇ ਪੈਸੇ।
ਤੂੰ ਤਾਂ ਆਪ ਤਾਂ ਮਰਨਾ ਹੀ ਮਰਨਾ ਸੀ, ਨਾਲ ਉਹਨਾਂ ਨੂੰ ਵੀ ਡੋਬਤਾ। ਮੈਂ ਤਾਂ ਪਾਈ ਪਾਈ ਕਰਕੇ ਜੋੜੀ ਸੀ ਪੈਸੇ।
ਹਾਏ ਹਾਏ, ਆਪਣਾ ਦੋ ਲੱਖ ਗਿਆ।
ਦੇਖ ਲੈ, ਮੈਂ ਤੈਨੂੰ ਇੰਨਾ ਸਮਝਾਇਆ ਸੀ।
ਹਾਏ, ਅ- ਆਪਣਾ ਦੋ ਲੱਖ ਗਿਆ।
ਗਿਆ ਹੁਣ ਸਭ ਦਾ ਹੀ ਗਿਆ, ਜਦੋਂ ਸਾਰਿਆਂ ਦਾ ਗਿਆ ਨਾਲ ਆਪਣਾ ਵੀ ਗਿਆ।
ਹਾਏ ਮੇਰੀ ਮਾੜੀ ਜੀਵ, ਮੈਂ ਆਪਦੀ ਭੈਣ ਦਾ ਵੀ ਦੋ ਲੱਖ ਦੀ ਕਰਜ਼ੇ ਆਪਾਂ ਨੂੰ ਦੇਣੇ ਪੈਣਗੇ ਜੀ ਹੁਣ ਦੋ ਲੱਖ ਰੁਪਏ ਉਹਨਾਂ ਦਾ ਵੀ।
ਹੋਰ ਕੀ ਨਹੀਂ, ਉਹ ਤਾਂ ਆਪਣੇ ਨਾਲੋਂ ਵੀ ਗਰੀਬ ਆ ਵਿਚਾਰੇ, ਆਪਾਂ ਤਾਂ ਉਹਨਾਂ ਨੂੰ ਵੀ ਡੁਬੋਤਾ ਨਾਲ।
ਹਾਏ, ਮੈਂ ਉਹਨਾਂ ਤੇ ਕਿਉਂ ਵਿਸ਼ਵਾਸ ਕੀਤਾ? ਨਹੀਂ, ਮੈਂ ਪੱਟੀ ਗਈ, ਨਹੀਂ ਮੇਰੀ ਸਾਰੀ ਪੂੰਜੀ ਗਈ।
ਉਦੋਂ ਤਾਂ ਤੂੰ ਵੀ ਵੱਡੇ ਵੱਡੇ ਸੁਪਨੇ ਲੈਂਦੀ ਸੀ, ਆਪਾਂ ਕੋਠੀ ਪਾਵਾਂਗੇ, ਆਪਾਂ ਕਾਲੀ ਕਾਰ ਲੈ ਕੇ ਆਵਾਂਗੇ, ਆ ਲੈ ਲੈ ਕਾਰਾਂ, ਐਂ ਪੈਸੇ ਮਿਲਣ ਲੱਗੇ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਫਿਰ ਕੰਮ ਕੌਣ ਕਰੇ? ਆਪਾਂ ਨੂੰ ਤਾਂ ਮਸਾਂ ਆ ਪਾਈ ਪਾਈ ਕਰਕੇ ਜੋੜੇ ਸੀ।
ਹਾਏ ਮੇਰੀ ਭੈਣ ਦੇ ਪੈਸੇ।
ਤੂੰ ਆਪਦੀ ਭੈਣ ਦੇ ਪੈਸਿਆਂ ਨੂੰ ਰੋ, ਜਿਹੜਾ ਮੈਂ ਭੋਲੇ ਵਾਸਤੇ ਉਹਦੇ ਵਿਆਹ ਵਾਸਤੇ ਰੱਖਿਆ ਸੀ ਦੋ ਲੱਖ, ਤੂੰ ਤਾਂ ਉਹ ਵੀ ਮਰਵਾਤਾ ਮੇਰਾ, ਡੁਬੋ ਤੇ ਪੈਸੇ ਤੂੰ ਮੇਰੇ।
ਹਾਏ, ਆਪਣਾ ਤਾਂ ਚਾਰ ਲੱਖ ਗਿਆ।
ਮੇਰੇ ਚਾਰ ਸਾਲਾਂ ਦੀ ਮਿਹਨਤ ਮਿੰਟ ਚ ਪਾਣੀ ਚ ਵਹਾਤੀ ਇਹਨੇ। ਇੱਕ ਨਹੀਂ ਮੰਨੀ ਉਦੋਂ, ਬਸ ਬਸ ਇਹਦੇ ਮਨ ਤੇ ਲਾਲਚ ਚੜਿਆ ਹੋਇਆ ਸੀ, ਦੁੱਗਣੇ ਪੈਸੇ ਦੁੱਗਣੇ ਪੈਸੇ।
ਹਾਏ। ਹਾਏ ਵੇ ਕੰਪਨੀ ਵਾਲਿਓ, ਵੇ ਤੁਹਾਡਾ ਕੱਖ ਨਾ ਰਹੇ ਵੇ, ਤੁਸੀਂ ਪੱਟੇ ਜਾਓ ਵੇ, ਤੁਸੀਂ ਉੱਜੜ ਜਾਓ ਵੇ, ਤੁਹਾਡੀਆਂ ਕੰਪਨੀਆਂ ਨੂੰ ਅੱਗ ਲੱਗ ਜਾਵੇ।
ਹਾਏ ਵੇ ਤੁਸੀਂ ਮਰ ਜਾਓ ਵੇ, ਤੁਹਾਡਾ ਬੇੜਾ ਬਹਿ ਜੇ ਵੇ, ਤੁਹਾਡਾ ਨਾਮੋ ਨਿਸ਼ਾਨ ਨਾ ਰਹੇ ਦੁਨੀਆ ਤੇ।
ਚੱਲ ਹੁਣ ਰੋ ਨਾ,
ਹਾਏ।
ਰੋਈ ਨਾ ਜਾ, ਉੱਠ ਕੇ ਕੰਮ ਕਰ ਲੈ ਹੁਣ। ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਚੱਲ ਨੰਬਰਦਾਰ ਕੋਲੇ ਚੱਲੀਏ, ਵੀ ਉਹਦੇ ਕਿੰਨੇ ਕੁ ਪੈਸੇ ਡੁੱਬ ਗਏ।
ਲੈ ਨੰਬਰਦਾਰ ਦੀ ਸੁਣ ਲੈ, ਉਹ ਤਾਂ ਕਹਿੰਦੇ ਅਸੀਂ ਤਾਂ ਕੁਝ ਭਰੇ ਨਹੀਂ, ਸਾਡੇ ਤਾਂ ਕੋਈ ਕੰਪਨੀ ਵਾਲਾ ਨਹੀਂ ਆਇਆ। ਉਹ ਤਾਂ ਨੰਬਰਦਾਰਾਂ ਦਾ, ਸਰਪੰਚਾਂ ਦਾ, ਵੱਡੇ ਵੱਡੇ ਲੋਕਾਂ ਦਾ ਨਾਂ ਲੈ ਕੇ ਆਪਣੇ ਵਰਗਿਆਂ ਨੂੰ ਜਾਲ 'ਚ ਫਸਾਉਂਦੇ ਸੀ।
ਹਾਏ, ਉਹ ਫਿਰ ਫੋਟੋਆਂ ਕਿੱਥੋਂ ਲਿਆਇਆ ਸੀ?
ਉਹ ਸਾਰਾ ਕੁਝ ਜਾਲੀ ਚੱਕ ਲੈਂਦੇ ਨੇ ਅੱਜ ਕੱਲ, ਕੰਪਿਊਟਰਾਂ 'ਚ ਕੀ ਨਹੀਂ ਹੁੰਦਾ।
ਹਾਏ ਵੇ ਜਮਾਂ ਹੀ ਲੁੱਟੇ ਗਏ, ਕਿੱਡੇ ਕਿੱਡੇ ਝੂਠ ਬੋਲੇ ਨੀ, ਮਰ ਜਾਣੇ ਨੇ ਬੇੜੀ ਬੈਠੀ ਵਾਲਾ ਕੀੜੇ ਪੈਣ ਤੇਰੇ ਵੇ, ਤੇਰਾ ਕੱਖ ਨਾ ਰਹੇ ਵੇ। ਉੱਠ ਖੜ ਵੇ, ਹੁਣ ਕਿਸੇ ਦੇ ਕੋਲੇ ਵਗ ਜਾਵੇ, ਕੋਈ ਮੈਂਬਰ ਸਰਪੰਚ ਦੇ ਮੂਹਰੇ ਫਰਿਆਦ ਕਰ ਲਈਏ ਵੇ, ਆਪਣੇ ਪੈਸੇ ਮੁੜ ਆਉਣ।
ਹੁਣ
ਆ ਚੱਲੀਏ। ਹਾਏ ਵੇ ਆਪਾਂ ਤਾਂ ਜਮਾਂ ਹੀ ਲੁੱਟੇ ਗਏ।
ਆਹ ਕੀ ਭੋਲਾ ਘਰੇ ਬੈਣ ਜਾ ਪੀ ਜਾਂਦਾ ਗਾ, ਦੇਖਿਆ ਘਰੇ ਜਾ ਕੇ ਮਾੜਾ ਜਿਹਾ ਭੱਜ ਕੇ।
ਹਾਏ
ਕੀ ਗੱਲ ਭਾਬੀ, ਕਿਵੇਂ ਬੇਣ ਜਾ ਪਾਈ ਜਾਂਦੀ ਆ? ਕਿਹੜਾ ਮਰ ਗਿਆ ਬਈ?
ਵੇ ਮਰ ਕੇ ਤੈਨੂੰ ਜਿਹਨੇ ਕੁੜੀ ਦੇਣੀ ਸੀ ਵੇ, ਉਹਨਾਂ ਦਾ ਬਹਿ ਗਿਆ ਬੇੜਾ ਵੇ।
ਉਹ ਲੈ ਫਿਰ ਤਾਂ ਤੇਰੇ ਨਾਲ ਮਾੜੀ ਹੋਈ ਯਾਰ।
ਹਾਏ ਵੇ ਮਾੜੀ ਵਰਗੀ ਮਾੜੀ ਵੇ।
ਉਹਨਾਂ ਦਾ ਕਾਹਨੂੰ ਬੇੜਾ ਵਹਿ ਗਿਆ, ਹੁਣ ਤਾਂ ਆਪਣਾ ਵਹਿ ਗਿਆ। ਆਪਾਂ ਕੱਖੋਂ ਹੌਲੇ ਹੋ ਗਏ, ਆਪਣਾ ਗਿਆ ਦੋ ਲੱਖ ਰੁਪਈਆ, ਉਹਲੇ ਆਪਣੇ ਨਾਲ ਠੱਗੀ ਵੱਜ ਗਈ।
ਵੇ ਚੰਦਰੇ ਤੇਰੇ ਕਰਮ ਠੰਡੇ ਨੇ ਵੇ, ਵੇ ਤੂੰ ਤਾਂ ਮਰਦਾ ਨਾਲ ਸਾਨੂੰ ਵੀ ਲੈ ਕੇ ਮਰਦਾ।
ਹੈ ਨਹੀਂ ਜੀ ਬਾਈ, ਮੇਰੇ ਤਾਂ ਕਰਮਾਂ ਤੇ ਸੀ। ਮੈਂ ਕਾਹਨੂੰ ਮਾਰਿਆ ਭਾਬੀ ਕਿਸੇ ਨੂੰ, ਤੁਸੀਂ ਤਾਂ ਆਪਦੇ ਫਿਰ ਆਪ ਹੀ ਮਰਦੇ ਹੋ।
ਵੇ ਅਸੀਂ ਕਾਹਨੂੰ ਮਰਦੇ ਆਂ? ਤੇਰੇ ਵਿਆਹ ਦੀ ਖਾਤਰ ਜੇ ਚਾਰ ਪੈਸੇ ਨਾ ਜੋੜੇ ਹੁੰਦੇ, ਉਹੀ ਕੋਈ ਘਰੇ ਚੀਜ਼ ਬਣਾਈ ਹੁੰਦੀ ਨਾ, ਅਸੀਂ ਠੱਗੇ ਜਾਂਦੇ। ਸਾਰਾ ਸਿਆਪਾ ਤਾਂ ਤੇਰਾ ਹੈ ਕੰਜਰਾ।
ਨਾ ਇਹਦਾ ਕੀ ਸਿਆਪਾ ਗਾ? ਸਿਆਪੇ ਤਾਂ ਤੂੰ ਬੀਜੇ ਨੇ ਸਾਰੇ, ਜਿੰਨੇ ਸਿਆਪਿਆਂ ਦੀ ਜੜ ਆ ਤੂੰ ਆ। ਚਾਰ ਪੈਸੇ ਚੱਕ ਕੇ ਸਾਰੇ ਉਧਰ ਧੋਤੇ। ਰਹੀ ਗੱਲ ਇਹਦੇ ਵਿਆਹ ਦੀ, ਜੇ ਤੂੰ ਉਦੋਂ ਆਪਦੀ ਭੈਣ ਦਾ ਰਿਸ਼ਤਾ ਇਹਨੂੰ ਕਰਾਇਆ ਹੁੰਦਾ ਤਾਂ ਕਾਹਨੂੰ ਅੱਜ ਆਹ ਦਿਨ ਦੇਖਣੇ ਪੈਂਦੇ? ਨਾਲੇ ਦੋਹੇ ਭੈਣਾਂ ਇੱਕ ਘਰੇ ਰਹਿੰਦੀਆਂ, ਨਾ ਕੋਈ ਹੈ ਹੈ ਨਾ ਖੈ ਖੈ।
ਸਾਰੀ ਗੱਲ ਤਾਂ ਇੱਥੇ ਆ ਕੇ ਨਿਬੜਦੀ ਆ। ਆਹ ਤੁਹਾਡੇ ਦੋਹਾਂ ਭਰਾਵਾਂ ਦੀ ਇੱਕ ਗੱਲ ਸੀ, ਤੁਹਾਡੇ ਦੋਹਾਂ ਦੀ ਮੇਰੀ ਭੈਣ ਤੇ ਅੱਖ ਸੀ, ਤਾਂ ਹੀ ਨਹੀਂ ਮੈਂ ਲੈ ਕੇ ਆਈ। ਮੇਰੀ ਭੈਣ ਕੂੰਜ ਵਰਗੀ ਆ, ਕਾਲਾ ਕਾਂ।
ਚੱਲ ਵੱਡੇ ਭਾਈ, ਤੂੰ ਕਿਉਂ ਇਹਦੇ ਨਾਲ ਲੜੀ ਜਾਂਦਾ ਭਰਜਾਈ ਨਾਲ? ਪਾਣੀ ਪੂਣੀ ਪੀ ਆ ਗਿਆ ਜਾ।
ਜਾਂ ਤੂੰ ਹੀ ਪੀ ਲੈ, ਸਾਨੂੰ ਤਾਂ ਕੰਮ ਆ। ਵੇ ਤੁਰ ਪਾਵੇ, ਸਰਪੰਚ ਕਿਸੇ ਪਾਸੇ ਨਿਕਲ ਜੂ।
ਚੱਲ ਆ ਜਾ,
ਆ ਤੂੰ ਛੱਡ ਲਾ ਪੱਖੇ, ਤੂੰ ਬਹਿ ਜਾ ਅੰਦਰ, ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ।
ਚੱਲ ਆ ਜਾ ਹੁਣ, ਆ ਜਾ, ਲੜੀ ਨਾ ਜਾ।
ਚੱਲ ਹਾਏ ਮਰ ਗਈ ਵੇ।
ਹਾਏ ਹਾਏ, ਕਿੰਨੀ ਗਰਮੀ ਹੈ। ਆ ਕਿਹਦਾ ਫੋਨ ਆਈ ਜਾਂਦਾ ਹੈ? ਅੱਛਾ, ਭੈਣ ਦਾ ਫੋਨ ਆਈ ਜਾਂਦਾ। ਹੈਲੋ, ਹਾਂਜੀ ਦੀਦੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਹੈਂ, ਕੰਪਨੀ ਭੱਜ ਗਈ? ਪੈਸੇ ਡੁੱਬ ਗਏ? ਫਿਰ ਤਾਂ ਮੇਰੇ ਵੀ ਡੁੱਬ ਗਏ ਲੱਗਦਾ। ਹਾਏ ਰੱਬਾ, ਮੈਂ ਤਾਂ ਲੁੱਟੀ ਗਿਆ। ਹਾਏ ਰੱਬਾ।
ਕੀ ਹੋ ਗਿਆ ਕਰਮੀ, ਰੋਈ ਜਾਨੀ ਐ?
ਹਾਏ ਜੀ, ਆਪਣੇ ਤਾਂ ਪੈਸੇ ਡੁੱਬ ਗਏ, ਉਹ ਕੰਪਨੀ ਵਾਲੇ ਭੱਜ ਗਏ। ਹਾਏ ਹਾਏ, ਠੀਕ ਹੈ।
ਹਾਏ ਕਰਮੇ, ਤੂੰ ਤਾਂ ਮੇਰੇ ਵੀ ਘਰੋਂ ਲੈ ਬੈਠੀ।
ਹਾਏ ਜੀ, ਮੈਂ ਕੀ ਕਰਾਂ? ਮੈਂ ਤਾਂ ਤੁਹਾਨੂੰ ਵੀ ਤੰਗ ਕੀਤਾ। ਹਾਏ ਰੱਬਾ, ਹੁਣ ਆਪਾਂ ਕੀ ਕਰਾਂਗੇ? ਇੰਨੀ ਮਿਹਨਤ ਨਾਲ ਕਮਾਏ ਸੀ ਪੈਸੇ, ਮੈਂ ਤਾਂ ਭੈਣ ਦੇ ਮਗਰ ਲੱਗ ਗਈ। ਆਏ ਓਏ।
ਕਰਮੀ, ਮੈਂ ਤੈਨੂੰ ਕਿਹਾ ਸੀ ਨਾ ਵੀ ਕਿਸੇ ਕੰਪਨੀ ਤੇ ਯਕੀਨ ਨਾ ਕਰ। ਨਾਲੇ ਇਹੋ ਜਿਹੀ ਕਿਹੜੀ ਕੰਪਨੀ ਹੈ ਜਿਹੜੀ ਵੱਧ ਕੇ ਪੈਸੇ ਦੇ ਦੂਗੀ?
ਮੈਂ ਤਾਂ ਜੀ ਐਵੇਂ ਲਾਲਚ ਕਰ ਬੈਠੀ, ਐਵੇਂ ਮਗਰ ਲੱਗ ਗਈ ਉਹਦੇ।
ਤੂੰ ਤਾਂ ਆਪਦੀ ਭੈਣ ਦੇ ਮਗਰ ਲੱਗ ਗਈ, ਨਾਲੇ ਤਾਂ ਉਹਨੇ ਆਪਦਾ ਘਰ ਪੱਟਤਾ, ਨਾਲੇ ਤੇਰਾ ਪੱਟਤਾ।
ਹਾਏ,
ਜਿਹੜੇ ਚਾਰ ਪੈਸੇ ਜੋੜੇ ਸੀ ਹੁਣ ਉਹ ਉੱਡ ਗਏ।
ਹੁਣ ਆਪਾਂ ਕੀ ਕਰੀਏ? ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆਉਂਦਾ।
ਡੁੱਬ ਕੇ ਮਰ ਜੀਏ ਤੂੰ ਤਾਂ। ਮੈਂ ਤਾਂ ਕਰਮੀ ਬੱਬੀ ਸਰਪੰਚ ਜਿੱਡੀ ਕੋਠੀ ਪਾਉਣ ਨੂੰ ਫਿਰਦਾ ਸੀ, ਹੁਣ ਤਾਂ ਮੇਰੇ ਤੋਂ ਭੈਣ ਬਾਥਰੂਮ ਵੀ ਨਹੀਂ ਪੈਣਾ।
ਹਾਏ ਵੇ ਪਾਲਾ ਕੋਠੀਆਂ, ਮੇਰੇ ਤਾਂ ਸੁਪਨੇ ਸੁਪਨੇ ਹੀ ਰਹਿ ਗਏ। ਹਾਏ ਵੇ, ਮੈਂ ਤਾਂ ਪੱਟੀ ਗਈ।
ਹੁਣ ਰੋਈ ਚੱਲ, ਅੱਖਾਂ 'ਚ ਘਸੁੰਨ ਦੇ ਦੇ। ਉਦੋਂ ਗੱਲ ਇੱਕ ਨਹੀਂ ਮੰਨੀ, ਇੱਕ ਨਹੀਂ ਮੰਨੀ, ਮਗਰ ਲੱਗ ਗਈ ਆਪਦੇ ਭੈਣ ਦੇ।
ਇਹ ਭੈਣ ਨੇ ਤਾਂ ਆਪਦਾ ਤਾਂ ਪੱਟਿਆ ਕਰਨਾ, ਮੇਰਾ ਵੀ ਪੱਟਤਾ। ਹਾਏ ਓਏ।
ਐ ਜਾ ਉਹ ਚੱਕ ਕੇ ਮੋਟਰਸਾਈਕਲ ਪਲਟੀਨਾ ਜਾਂ ਭੈਣ ਦਾ ਰੋਜ਼ ਹੀ ਆ ਜਾਂਦਾ ਹੈਗਾ, ਉਹ ਵੀ ਉਹਦੇ ਮਗਰ ਲੱਗਿਆ ਹੋਇਆ ਹੈਗਾ। ਉਹਨੂੰ ਨਹੀਂ ਅਕਲ ਨਹੀਂ ਹੈਗੀ, ਨਾ ਮੌਤ ਆ ਗਈ ਉਹਨੂੰ।
ਮੈਂ ਤਾਂ ਅੱਜ ਨਾ ਜੀ ਇੱਕ ਠੋਕਰ ਖਾ ਕੇ ਇੱਕ ਗੱਲ ਤਾਂ ਸਿੱਖ ਲਈ ਵੀ ਥੋੜਾ ਖਾ ਲੋ, ਹੱਕ ਦਾ ਖਾ ਲੋ, ਜ਼ਿਆਦਾ ਲਾਲਚ ਵੀ ਮਾੜਾ ਹੁੰਦਾਗਾ।
ਹੂੰ ਹੁਣ ਤੈਨੂੰ ਅਕਲ ਆ ਗਈ ਕਿ ਨਹੀਂ ਆਈ?
ਮੈਨੂੰ ਤਾਂ ਅਕਲ ਆ ਗਈ। ਮੈਂ ਤਾਂ ਲੋਕਾਂ ਨੂੰ ਵੀ ਇਹੀ ਸਮਝਾਉਣੀ ਆ ਵੀ ਥੋੜਾ ਖਾ ਲੋ, ਹੱਕ ਦਾ ਖਾ ਲੋ, ਜ਼ਿਆਦਾ ਲਾਲਚ ਮਾੜਾ ਹੁੰਦਾਗਾ।
ਮੈਂ ਤੈਨੂੰ ਇਹੀ ਗੱਲ ਕਹੀ ਸੀ, ਇੱਕ ਤੋਂ ਅੱਧੀ ਖਾ ਲੈ, ਕਾਮਯਾਬ ਹੋ ਜਾਏਗੀ। ਹੁਣ ਅੱਧੀ ਤੋਂ ਵੀ ਗਈ।
ਮੈਨੂੰ ਕੀ ਪਤਾ ਸੀ ਜੀ ਵੀ ਮਤਲਬ ਪੈਸਿਆਂ ਦੇ ਚੱਕਰ 'ਚ, ਡਬਲ ਦੇ ਚੱਕਰ 'ਚ ਵੀ ਮੈਂ ਤਾਂ ਖੰਗਰ ਹੋ ਕੇ ਬਹਿ ਜੂੰਗੀ, ਵੀ ਇੰਨਾ ਲਾਲਚ ਕਰ ਬੈਠੀ ਵੀ ਆਪਦੇ ਪੈਰ ਤੇ ਕੁਲਹਾੜੀ ਮਾਰ ਲਈ।
ਹੂੰ ਲਾਲਚ ਬੁਰੀ ਬਲਾ ਹੁੰਦਾ ਹੈ। ਹੁਣ ਤੈਨੂੰ ਅਕਲ ਆ ਗਈ ਨਾਲੇ।
ਦੇਖੋ ਜੀ, ਇੱਕ ਦੋ ਤਿੰਨ, ਮੈਂ ਤਾਂ ਲਾਏ ਕੰਨਾਂ ਨੂੰ ਹੱਥ। ਅੱਜ ਤੋਂ ਬਾਅਦ ਇਹ ਲਾਲਚ ਦੇਣ ਵਾਲੀ ਕੰਪਨੀਆਂ ਤੋਂ ਤਾਂ ਬਚ ਕੇ ਰਹਿਣਾਗਾ।
ਹਾਂ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਤੁਸੀਂ ਵੀ ਲਾਲਚ ਵਾਲੀਆਂ ਕੰਪਨੀਆਂ ਤੋਂ ਬਚੋ, ਆਪਦਾ ਘਰ ਚਲਾਓ, ਬਚੋ ਜਿੰਨਾ ਬਚਿਆ ਜਾਂਦਾ।
ਥੋੜਾ ਖਾ ਲਓ ਪਰ ਹੱਕ ਦਾ ਖਾ ਲਓ, ਪਰ ਇਸ ਕੰਪਨੀਆਂ ਤੋਂ ਬਚੋ ਜਿੰਨਾ ਬਚਿਆ ਜਾ ਸਕਦਾ।
ਹਾਂ, ਧੰਨਵਾਦ।
ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰਿਓ, ਸਬਸਕ੍ਰਾਈਬ ਕਰ ਦਿਓ। ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ।
ਸਾਡੇ ਚੈਨਲ ਦਾ ਨਾਮ ਹੈ ਗੈਰੀ ਖੁੱਡੀ।